ਚਰਨਜੀਤ ਸਿੰਘ ਬਰਾੜ ਜੀ ਸਾਡੇ ਨਾਲ ਨੇ। ਅਕਾਲੀ ਦਲ ਦੇ ਵਿੱਚ ਲੰਬਾ ਸਮਾਂ ਉਹਨਾਂ ਨੇ ਢੀਂਡਸਾ ਸਾਹਿਬ ਨਾਲ ਬਿਤਾਇਆ। ਬਰਾੜ ਸਾਹਿਬ, ਢੀਂਡਸਾ ਸਾਹਿਬ ਦੀਆਂ ਯਾਦਾਂ ਬਹੁਤ ਸਾਰੀਆਂ ਤੁਹਾਡੇ ਕੋਲੇ ਹੋਣਗੀਆਂ। ਅੱਜ ਇੰਨੇ ਕੱਦਵਾਰ ਲੀਡਰ ਦਾ ਚਲੇ ਜਾਣਾ, ਔਰ ਖਾਸ ਕਰਕੇ ਉਸ ਲੀਡਰ ਦਾ ਜਿਹਨੇ ਸਬਰ, ਸੰਤੋਖ ਤੇ ਨਿਮਰਤਾ ਦੇ ਨਾਲ ਅਕਾਲੀ ਦਲ ਦੀ ਸੇਵਾ ਕੀਤੀ ਹੈ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਖਲਾਅ ਪਿਆ ਜਦੋਂ ਦੇ ਸਰ ਪ੍ਰਕਾਸ਼ ਸਿੰਘ ਬਾਦਲ ਗਏ ਹੈ, ਸਰ ਰਣਜੀਤ ਸਿੰਘ ਬ੍ਰਹਮਪੁਰਾ ਗਏ ਹੈ ਔਰ ਤੀਜੇ ਇਹਨਾਂ ਦੇ ਸਾਥੀ ਸੀਨੀਅਰ ਸਭ ਤੋਂ ਵੱਡੇ ਇਹੀ ਰਹਿ ਗਏ ਸੀਗੇ। ਮੈਂ ਸਮਝਦਾ ਜਦੋਂ ਦੇ ਤਿੰਨ ਚਾਰ ਲੀਡਰ ਸਲਾਹ ਕਰਕੇ ਚੱਲਦੇ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਨੂੰ ਆਪਣੇ ਮੁਤਾਬਕ ਤੇ ਪੰਜਾਬ ਦੇ ਹਿੱਤਾਂ ਲਈ ਹਮੇਸ਼ਾ ਜਿਹੜਾ ਸੀਗਾ ਉਹ ਰੁੱਖ ਕਰਨ ਦੀ ਕੋਸ਼ਿਸ਼ ਕਰਦੇ ਰਹੇ ਆ। ਇਹੋ ਜਿਹੇ ਲੀਡਰਾਂ ਦਾ ਚਲੇ ਜਾਣਾ ਸਿਆਸਤ ਦੇ ਬਹੁਤ ਵਿੱਚ ਵੱਡਾ ਬਹੁਤ ਵੱਡਾ ਖਲਾਅ ਹੈ, ਜਿਹੜਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਜੀ, ਬੇਸ਼ੱਕ ਸਮੇਂ-ਸਮੇਂ ਤੇ ਅਕਾਲੀ ਦਲ ਦੇ ਵਿੱਚ ਇਹਨਾਂ ਦਾ ਮਨ ਮੁਟਾਵ ਹੁੰਦਾ ਰਿਹਾ। ਬਾਦਲ ਸਾਹਿਬ ਤੋਂ ਬਾਅਦ ਸੁਖਬੀਰ ਜੀ ਨਾਲ ਹੋਇਆ, ਉਹਨਾਂ ਘਟਨਾਵਾਂ ਕਰਕੇ ਘਰੇ ਵੀ ਬੈਠ ਗਏ ਸੀ ਚੁੱਪ ਕਰਕੇ, ਅਕਾਲੀ ਦਲ ਤੋਂ ਵੱਖ ਵੀ ਹੋ ਗਏ, ਪਰ ਫਿਰ ਵੀ ਆਪਣੇ ਆਪ ਨੂੰ ਅਕਾਲੀ ਹੀ ਸਮਝਦੇ ਸੀਗੇ। ਬੇਸ਼ੱਕ ਇਹਨਾਂ ਦਾ ਕੋਈ ਵਖਰੇਵਾਂ ਸੀ ਵਿਚਾਰਾਂ ਦਾ।
ਦੇਖੋ, ਇੱਕ ਗੱਲ ਹੈ ਕਿ ਜਿਹੜਾ ਇਨਸਾਨ ਅਕਾਲੀ ਸਿਆਸਤ ਦੇ ਵਿੱਚ ਜੰਮਿਆ ਪਲਿਆ ਜਾਂ ਅਕਾਲੀ ਸਿਆਸਤ ਦੇ ਵਿੱਚ ਰਿਹਾ, ਉਹਦਾ ਹੋਰ ਕਿਤੇ ਜਾਣ ਨੂੰ ਬਹੁਤਾ ਜੀਅ ਵੀ ਨਹੀਂ ਕਰਦਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਬਿਹਤਰੀ ਲਈ ਹਮੇਸ਼ਾ ਉਹਨਾਂ ਨੇ ਗੱਲ ਕੀਤੀ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਪਰ ਇਹ ਵਾਹਿਗੁਰੂ ਨੂੰ ਮਨਜ਼ੂਰ ਜੋ ਸੀਗਾ ਕਿ ਭਾਵੇਂ ਅਖੀਰ ਤੇ ਆ ਕੇ ਕਾਫੀ ਤਰੱਦਦ ਕੀਤੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਸਾਰੇ ਇੱਕ ਹੋ ਕੇ ਤੇ ਉਹਨਾਂ ਦੀ ਛਤਰ ਛਾਇਆ ਤੋਂ ਜੋ ਹੁਕਮਨਾਮਾ ਮਿਲਿਆ ਉਹਦੇ ਤੇ ਪਹਿਰਾ ਦਈਏ। ਪਰ ਖੈਰ, ਉਹ ਮੈਂ ਸਮਝਦਾ ਕਿ ਉਹਨਾਂ ਦੇ ਮਨ 'ਚ ਇੱਕ ਪੀੜ ਹੀ ਲੈ ਕੇ ਚਲੇ ਗਏ ਆ ਕਿ ਜੋ ਉਹਨਾਂ ਦਾ ਸੁਪਨਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਚੱਲੇ ਤੇ ਅੱਗੇ ਵਧੇ, ਕਿਤੇ ਨਾ ਕਿਤੇ ਮਨ 'ਚ ਪੀੜਾ ਲੈ ਕੇ ਗਏ ਆ।
ਜੀ, ਤੁਸੀਂ ਨੌਜਵਾਨ ਆਗੂ ਹੋ, ਹੋਰ ਵੀ ਬਹੁਤ ਸਾਰੇ ਨੌਜਵਾਨ ਪੀੜ੍ਹੀ ਆ, ਉਹਨਾਂ ਨੇ ਜਿੰਨੇ ਸਬਰ, ਸੰਤੋਖ ਤੇ ਨਿਮਰਤਾ ਨਾਲ ਸੇਵਾ ਕੀਤੀ, ਹੁਣ ਦੀ ਪੀੜ੍ਹੀ 'ਚ ਦੇਖਦੇ ਹੋ ਇਹ ਗੁਣ?
ਪੀੜ੍ਹੀ ਕਹਿ ਲਈਏ ਕਿ ਜਦੋਂ ਨਵੀਂ ਪੀੜ੍ਹੀ ਦੇ ਮੁਤਾਬਕ ਫਰਕ ਤਾਂ ਪੈਂਦਾ ਹੀ ਹੈ। ਇਸ ਕਰਕੇ ਅੱਜ ਦਾ ਦੌਰ ਤੇ ਉਸ ਸਮੇਂ ਦਾ ਦੌਰ ਉਦੋਂ ਸੀਗਾ ਜਦੋਂ ਪਿੰਡਾਂ ਦੀਆਂ ਸੱਥਾਂ 'ਚ ਬਹਿ ਕੇ ਪ੍ਰਚਾਰ ਹੋ ਜਾਂਦਾ ਸੀਗਾ, ਜੇ ਕਿਤੇ ਰਹਿਣਾ ਪਵੇ ਤੇ ਗੁਰਦੁਆਰਿਆਂ 'ਚ ਜਾ ਕੇ ਰਹਿ ਲੈਂਦੇ ਸੀ। ਅੱਜ ਦੀ ਪੀੜ੍ਹੀ ਦਾ ਤਾਂ ਭਾਵੇਂ ਕਿਸੇ ਵੀ ਪਾਰਟੀ ਦਾ ਉਹ ਦੌਰ ਬਦਲ ਗਿਆ। ਅੱਜ ਜਿਹੜਾ ਫਾਈਵ ਸਟਾਰ ਕਲਚਰ ਹੈ ਜਾਂ ਮਹਿੰਗੀਆਂ ਕਾਰਾਂ, ਮਹਿੰਗੇ ਖਰਚਿਆਂ ਵਾਲੀਆਂ ਰੈਲੀਆਂ, ਮਹਿੰਗੇ ਖਰਚਿਆਂ ਵਾਲਾ ਜਿਹੜਾ ਸਿਸਟਮ ਹੈ, ਇਹਨੇ ਕਾਫੀ ਕੁਛ ਸਿਆਸਤ ਦਾ ਬਦਲਿਆ ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਬਦਲਿਆ। ਇਸ ਕਰਕੇ ਉਸ ਪੀੜ੍ਹੀ ਨੂੰ ਹਮੇਸ਼ਾ ਯਾਦ ਕੀਤਾ ਜਾਇਆ ਕਰੂਗਾ।
ਜੀ, ਧੰਨਵਾਦ ਬਰਾੜ ਸਾਹਿਬ।